ਕੁਝ ਕੁ ਕਿਸਾਨ ਭਰਾਵਾਂ ਨੇ ਪਨੀਰੀਆਂ ਬੀਜ ਵੀ ਲਾਈਆਂ ਤੇ ਕੁਝ ਕੁ ਬੀਜ ਵੀ ਰਹੇ ਹੈਗੇ ਆ। ਆਪਾਂ ਨੇ ਅੱਜ 14 ਮਈ ਹੋ ਗਈ ਤੇ 12 ਮਈ ਨੂੰ ਪਨੀਰੀ ਦਾ ਆਪਾਂ ਨੇ ਛਿੱਟਾ ਦਿੱਤਾ ਸੀ। ਅੱਜ ਜਿਹੜਾ ਕੰਪਲੀਟ ਜਰਮੀਨੇਸ਼ਨ ਲੈ ਗਈ ਪਹਿਲੇ ਪਾਣੀ ਤੇ, ਦੂਸਰਾ ਪਾਣੀ ਅੱਜ ਸ਼ਾਮ ਨੂੰ ਲਾਉਣਾ ਹੈਗਾ। ਪਨੀਰੀ ਦੇ ਸੰਬੰਧਿਤ ਅੱਜ ਇਹ ਵੀਡੀਓ ਹੈਗੀ ਆ ਤੇ ਵੀਡੀਓ ਪੂਰੀ ਦੇਖਿਓ। ਤੇ ਕੁਝ ਕੁ ਕਿਸਾਨ ਭਰਾਵਾਂ ਨੇ ਇਸ ਸਾਲ ਜਿਵੇਂ ਮਲਚ ਕਰਕੇ ਵੀ ਪਨੀਰੀ ਬੀਜੀ ਹੈਗੀ ਆ, ਉਹ ਵੀ ਦੇਖੋ ਵਧੀਆ ਤਰੀਕਾ ਹੈਗਾ, ਕਿਉਂਕਿ ਪਨੀਰੀ ਦਾ ਕੋਈ ਇੱਕ ਤਰੀਕਾ ਨਹੀਂ ਹੈਗਾ। ਕੁਝ ਕੁ ਕਿਸਾਨ ਭਰਾ ਪਨੀਰੀ ਜਿਹੜਾ ਛਿੱਟਾ ਦਿੰਦੇ ਆ ਹੈ ਨਾ, ਉਦੋਂ ਤੰਗਲੇ ਵਗੈਰਾ ਵੀ ਮਾਰਦੇ ਆ, ਕੋਈ ਵਿੱਚ ਡਾਹਣਾ ਵਗੈਰਾ ਵੀ ਦਾਣਾ ਖਿਲਾਰਨ ਲਈ ਮਾਰਦੇ ਹੈਗੇ ਆ, ਕਿਉਂਕਿ ਪਨੀਰੀ ਦਾ ਦਵਾਉਣਾ ਤਾਂ ਆਪਾਂ ਨੇ ਦੇਖੋ ਜਰਮੀਨੇਸ਼ਨ ਹੁੰਦਾ ਹੈਗਾ। ਕਿਸੇ ਦਾ ਕੋਈ ਤਰੀਕਾ ਹੈਗਾ, ਕਿਸੇ ਦਾ ਕੋਈ ਤਰੀਕਾ ਹੈਗਾ, ਪਰ ਜ਼ਮੀਨ ਦੀ ਤਿਆਰੀ ਚੰਗੀ ਤਰ੍ਹਾਂ ਹੋਣੀ ਜ਼ਰੂਰੀ ਹੈ। ਇਸ ਜ਼ਮੀਨ ਨੂੰ ਦੋ ਤਿੰਨ ਵਾਰੀ ਹਲਾਂ ਦੇ ਨਾਲ ਪੱਟਿਆ ਤੇ ਲੇਜ਼ਰ ਕੰਪਿਊਟਰ ਕਰਾ ਲਵਾ ਕੇ ਤੇ ਐਨ ਪੂਰੇ ਪੱਧਰ ਕਰਕੇ ਜਿਹੜੀ ਆਪਾਂ ਪਨੀਰੀ ਬੀਜੀ ਹੈਗੀ ਆ। ਵੈਸੇ ਤਾਂ ਦੇਖੋ ਕਿਸਾਨ ਭਰਾ ਹੈ ਨਾ ਸਾਰੇ ਹੀ ਸਿਆਣੇ ਹੈਗੇ ਆ, ਕਾਫੀ ਸਾਲਾਂ ਤੋਂ ਝੋਨਾ ਆਪਾਂ ਲਾ ਰਹੇ ਹੈਗੇ ਆ, ਪਰ ਉਹ ਸਾਡਾ ਜਿਹੜਾ ਮੇਰਾ ਮਕਸਦ ਹੈਗਾ ਹੈ ਨਾ, ਆਪਾਂ ਕਿਸਾਨਾਂ ਨੂੰ ਸਮੇਂ ਸਿਰ ਜਿਹੜੀ ਜਾਣਕਾਰੀ ਦੇਣ ਦੀ ਆਪਾਂ ਕੋਸ਼ਿਸ਼ ਕਰਦੇ ਹੈਗੇ ਆ, ਕਿਉਂਕਿ ਪੁਰਾਣੇ ਕਿਸਾਨ ਵੀ ਹੈਗੇ ਹੈ ਤੇ ਨਵੇਂ ਕਿਸਾਨ ਵੀ ਹੈਗੇ ਆ ਜਿਹੜੇ ਖੇਤੀ ਪਿਛਲੇ 2-3 ਸਾਲ ਤੋਂ ਕਰਨ ਲੱਗੇ ਹੈਗੇ ਆ। ਮੈਂ ਕਹਿੰਦਾ ਜੇ ਖੇਤੀ ਦੇ ਵਿੱਚ ਜੇ ਆਪਾਂ ਕਿਸੇ ਨੂੰ ਪੁੱਛ ਕੇ ਕੋਈ ਤਰੀਕਾ ਅਪਣਾ ਲਾਂਗੇ ਨਾ, ਉਹਦੇ ਵਿੱਚ ਆਪਣੀ ਕੋਈ ਘਟਦੀ ਨਹੀਂ, ਆਪਣੇ ਜੇਬ ਦੇ ਵਿੱਚ 4 ਰੁਪਈਏ ਵਧਣਗੇ। ਪੁਰਾਣੇ ਤਜਰਬਿਆਂ ਨੂੰ ਵੀ ਨਾਲ ਰੱਖਣਾ ਪਊਗਾ ਤੇ ਨਵੇਂ ਤਜਰਬਿਆਂ ਨੂੰ ਵੀ ਨਾਲ ਰੱਖਣਾ ਪਊਗਾ। ਸਭ ਤੋਂ ਪਹਿਲਾਂ ਪਨੀਰੀ ਦੇ ਵਿੱਚ ਜਿਹੜੀ ਸਮੱਸਿਆ ਆਉਂਦੀ ਹੈਗੀ ਆ, ਜਦੋਂ ਪਨੀਰੀ 10 ਦਿਨ ਦੀ, 15 ਦਿਨ ਦੀ, 18 ਦਿਨ ਦੀ ਹੁੰਦੀ ਹੈਗੀ ਆ, ਲੋਹੇ ਦੀ ਸਭ ਤੋਂ ਜ਼ਿਆਦਾ ਕਮੀ ਆਉਂਦੀ ਹੈਗੀ ਆ, ਜ਼ਿੰਕ ਦੀ ਸਭ ਤੋਂ ਜ਼ਿਆਦਾ ਕਮੀ ਆਉਂਦੀ ਹੈਗੀ ਆ। ਲੋਹੇ ਦੀ ਕਮੀ ਉੱਥੇ ਆਉਂਦੀ ਹੈਗੀ ਆ ਜਿੱਥੇ ਜ਼ਮੀਨਾਂ ਦੇ ਵਿੱਚ ਪਾਣੀ ਘੱਟ ਖੜ੍ਹਦਾ, ਜਿਹੜੀਆਂ ਰੇਤਲੀਆਂ ਜ਼ਮੀਨਾਂ ਹੈਗੀਆਂ ਨੇ, ਜਿੱਥੇ ਹੁਣ ਕਿਸਾਨ ਭਰਾ ਉੱਥੇ ਪਨੀਰੀ ਬੀਜਣਗੇ, ਉੱਥੇ ਕੋਸ਼ਿਸ਼ ਕਰਿਓ ਇੱਕ ਦਿਨ ਪਹਿਲਾਂ ਕਿਆਰੀ ਤਿਆਰ ਕਰਕੇ ਉਹਦੇ ਵਿੱਚ ਪਾਣੀ ਛੱਡ ਦਿਓ ਜਾਂ ਪਤਲੇ ਪਤਲੇ ਟੱਕ ਮਾਰ ਦਿਓ। ਕਹਿਣ ਦਾ ਮਤਲਬ ਵੀ 3-4 ਘੰਟੇ ਪਾਣੀ ਖੜ੍ਹਾ ਲਿਓ। ਅਗਲੇ ਦਿਨ ਤੁਸੀਂ ਪਾਣੀ ਭਰ ਕੇ ਫਿਰ ਛਿੱਟਾ ਦਿਓਗੇ ਤਾਂ ਪਾਣੀ ਜਿਹੜਾ ਉੱਥੇ ਰੁਕੂਗਾ, ਕਿਉਂਕਿ ਜਿਹੜੀਆਂ ਜ਼ਮੀਨਾਂ 'ਚ ਪਾਣੀ ਘੱਟ ਰੁਕਦਾ ਉੱਥੇ ਲੋਹੇ ਦੀ ਕਮੀ ਆਉਂਦੀ ਹੈਗੀ ਆ। ਫਿਰ ਆਪਾਂ ਲੋਹੇ ਦੀਆਂ ਸਪਰੇਹਾਂ, ਫੈਰਸ ਦੀਆਂ ਸਪਰੇਹਾਂ ਕਰਦੇ ਹੈਗੇ ਆ, ਕਿਉਂਕਿ ਇਹ ਰੇਤਲੀਆਂ ਜ਼ਮੀਨਾਂ ਤੇ ਜਿੱਥੇ ਪਾਣੀ ਘੱਟ ਖੜ੍ਹਦਾ ਹੈਗਾ। ਕਿਉਂਕਿ ਮੇਰੇ ਜ਼ਮੀਨ ਹੈ ਨਾ ਸਾਡੇ ਇੰਨੇ ਕੁ ਤਾਕਤਵਰ ਹੈਗੀ ਆ, ਮੈਂ ਕਹਿੰਦਾ ਜੇ ਤੁਸੀਂ ਜਮੀਨ ਨੂੰ ਦੋ ਦੋ ਵਾਰ ਤਿੰਨ ਵਾਰੀ ਵਾਹ ਕੇ ਸੁੱਟ ਦੋਗੇ, ਹੈ ਨਾ, ਹਵਾ ਲਵਾ ਦੋਗੇ, ਤੁਹਾਡੇ ਨਹਿਰੀ ਪਾਣੀ ਚੰਗਾ ਪੈਂਦਾ, ਬੋਰ ਦਾ ਪਾਣੀ ਤੁਹਾਡੇ ਚੰਗਾ ਹੈਗਾ, ਤੁਹਾਨੂੰ ਖਾਦ ਪਾਉਣ ਦੀ ਵੀ ਲੋੜ ਨਹੀਂ ਹੈਗੀ ਜਮੀਨ ਦੇ ਵਿੱਚ ਥੱਲੇ। ਨਾ ਸੁਪਰ ਪਾਉਣ ਦੀ ਲੋੜ ਹੈ, ਨਾ DAP ਪਾਉਣ ਦੀ ਲੋੜ ਹੈ, ਨਾ ਜ਼ਿੰਕ ਪਾਉਣ ਦੀ ਲੋੜ ਹੈ। ਕਹਿਣ ਦਾ ਮਤਲਬ ਜਿੱਥੇ ਦੇਖੋ ਤਕੜੇ ਜ਼ਮੀਨਾਂ ਹੈਗੀਆਂ ਨੇ, ਵਿੱਚ ਕਿਸਾਨ ਭਰਾ ਖਾਦਾਂ ਦੇ ਮਗਰ ਹੀ, ਜਿਹੜੀਆਂ ਜ਼ਹਿਰਾਂ ਦੇ ਮਗਰ ਹੀ ਪੈ ਰਹੇ ਆ, ਕਿਉਂਕਿ ਜ਼ਮੀਨ ਦੇ ਵਿੱਚ ਵੀ ਤਾਕਤ ਹੋਣੀ ਬੜੀ ਜ਼ਰੂਰੀ ਹੈਗੀ ਆ। ਕਿਉਂਕਿ ਮੈਂ ਸਾਰੀਆਂ ਖੇਤਾਂ ਦੀ ਗੱਲ ਨਹੀਂ ਕਰਦਾ, ਮੈਂ ਸਾਰੇ ਖੇਤਾਂ 'ਚ ਨਹੀਂ ਕਹਿੰਦਾ ਵੀ ਖੁਰਾਕੀ ਤੱਤ ਨਹੀਂ ਪਾਉਣੇ ਚਾਹੀਦੇ, ਪਾਉਣੇ ਚਾਹੀਦੇ ਆ, ਪਰ ਜੇ ਆਪਣੀ ਜਮੀਨ ਤਕੜੀ ਹੈਗੀ ਆ, ਨਹਿਰੀ ਪਾਣੀ ਲੱਗਦਾ, ਇੱਕ ਨੰਬਰ ਪਾਣੀ ਹੈ, ਜਮੀਨ ਆਪਣੀ ਡਾਕਰ ਹੈਗੀ ਆ, ਤਾਂ ਜਮੀਨ ਨੂੰ ਖੁੱਲ੍ਹਾ ਪੱਟ ਕੇ ਸਿੱਟ ਦਿਓ। ਅਤੇ ਤੁਸੀਂ ਜੇ ਕੋਈ ਖਾਦ ਖੁਰਾਕ ਵੀ ਨਹੀਂ ਵੀ ਪਾਉਂਗੇ ਨਾ, ਤਾਂ ਵੀ ਤੁਹਾਡੀ ਜਿਹੜੀ ਪਨੀਰੀ ਜਰਮੀਨੇਸ਼ਨ ਲੈਣ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਹੀਂ ਹੋਣੀ, ਕਿਉਂਕਿ ਆਪਾਂ ਨੇ ਜਿਹੜਾ ਕੋਈ ਇਹਦੇ ਵਿੱਚ ਥੱਲੇ ਖਾਦ ਖੁਰਾਕ ਨਹੀਂ ਪਾਈ। PR 118 ਦੀ ਪਨੀਰੀ ਆ ਅਤੇ ਤੀਸਰੇ ਦਿਨ ਜਿਹੜਾ ਇਹ ਜਰਮੀਨੇਸ਼ਨ ਲੈ ਗਈ। ਅੱਜ ਦੂਸਰਾ ਪਾਣੀ ਲਾਉਣਾ ਹੈਗਾ ਅਤੇ ਜਿਹੜੀ ਇਹਦੇ ਵਿੱਚ ਨਦੀਨਨਾਸ਼ਕ ਦਾ ਛਿੱਟਾ ਦੇਣਾ, ਉਹ ਵੀ ਅੱਜ ਦਿਓ, ਕਿਉਂਕਿ ਨਦੀਨ ਵੀ ਆਪਣੇ ਘੱਟ ਹੁੰਦੇ ਹੈਗੇ ਆ। ਅਤੇ ਜਿਹੜੇ ਖੇਤਾਂ ਦੇ ਵਿੱਚ ਲੋਹੇ ਦੀ ਕਮੀ ਹੁੰਦੀ ਹੈ, ਘੱਟੋ ਘੱਟ ਇੱਕ ਸਪਰੇਅ ਹਫ਼ਤੇ 'ਤੇ, ਇੱਕ ਸਪਰੇਅ 15 ਦਿਨ 'ਤੇ, ਇੱਕ ਸਪਰੇਅ 20 ਦਿਨ 'ਤੇ ਆਪਾਂ ਨੂੰ ਕਰਨੀਆਂ ਹੀ ਪੈਣਗੀਆਂ। ਜਾਂ ਇੱਕ ਕੰਬੋ ਪੈਕ ਆਉਂਦੇ ਹੈਗੇ ਆ, ਹੈ ਨਾ, ਜਿਵੇਂ SG Biotech company ਦਾ ਆਉਂਦਾ ਹੈਗਾ, ਮਕਾਡੋ ਕੰਪਨੀ ਦਾ ਆਉਂਦਾ ਹੈਗਾ, ਕੁਛ ਕੁ ਹੋਰ ਕੰਪਨੀਆਂ ਦੇ ਵੀ ਆਉਂਦੇ ਆ। ਉਹਦੇ ਵਿੱਚ ਤਿੰਨ ਤੱਤ ਹੁੰਦੇ ਆ, ਉਹਦੇ ਵਿੱਚ ਲੋਹਾ ਵੀ ਹੁੰਦਾ, ਕੈਲਸ਼ੀਅਮ ਵੀ ਹੁੰਦਾ, ਮੈਗਨੀਸ਼ੀਅਮ ਵੀ ਹੁੰਦਾ ਅਤੇ ਇੱਕ ਦੋ ਹੋਰ ਤੱਤ ਜ਼ਿੰਕ ਵੀ ਹੁੰਦਾ ਹੈਗਾ। ਤੁਸੀਂ ਉਹਨੂੰ ਵੀ ਕਰ ਸਕਦੇ ਹੋ। ਅਤੇ ਜਾਂ ਤੁਸੀਂ ਨੇ ਕਰਨਾ ਕੀ ਹੈ, ਇੱਕ ਆਧੁਨਿਕ ਕ੍ਰੌਪ ਕੇਅਰ ਕੰਪਨੀ ਦੀ ਅੰਮ੍ਰਿਤ ਦਵਾਈ ਆਉਂਦੀ ਹੈਗੀ ਆ, 50 ml ਇੱਕ ਕਨਾਲ ਦੀ ਪੈਂਦੀ ਹੈਗੀ ਆ, 150 ਰੁਪਏ ਦਾ ਇੱਕ ਢੋਲੀ ਦਾ ਖਰਚਾ ਹੈਗਾ, ਤੁਸੀਂ ਉਹਨੂੰ ਵੀ ਵਰਤ ਸਕਦੇ ਹੋ। ਜਿਹੜੀਆਂ ਜ਼ਮੀਨਾਂ ਦੇ ਵਿੱਚ ਨਿਮਾਟੋਡ ਆਉਂਦਾ ਹੈਗਾ, ਉੱਥੇ ਜੇ ਤੁਸੀਂ ਪਨੀਰੀ ਨਹੀਂ ਬੀਜੀ, ਜ਼ਮੀਨ ਨੂੰ ਪਹਿਲਾਂ ਵਧੀਆ ਚੰਗੀ ਤਰ੍ਹਾਂ ਵਾਹ ਕੇ ਖੁੱਲ੍ਹਾ ਛੱਡ ਲਓ ਅਤੇ ਉਸ ਤੋਂ ਬਾਅਦ ਪਨੀਰੀ ਬੀਜਣ ਵੇਲੇ ਕਿੱਲੋ ਨਮੈਟੋ ਫਰੀ, ਕਿੱਲੋ ਤੁਸੀਂ ਉਹਦੇ ਵਿੱਚ ਜਿਹਨੂੰ ਆਪਾਂ ਸੂਡੋਮੋਨਾਸ ਕਹਿੰਦੇ ਹੈਗੇ ਆ ਜਾਂ ਫਸਰਕਸ ਦੇ ਨਾਮ 'ਤੇ IPL biological company ਦਾ ਆਉਂਦਾ ਹੈਗਾ, ਕਿੱਲੋ ਕਿੱਲੋ ਤੁਸੀਂ ਦੋਨਾਂ ਨੂੰ ਇੱਕ ਕਨਾਲ ਦੇ ਵਿੱਚ ਜਿਹੜਾ ਤੁਸੀਂ ਨੇ ਛਿੱਟਾ ਦੇਣਾ ਹੈਗਾ। ਤੁਹਾਡੇ ਜਿਹੜੀ ਪਨੀਰੀ ਦੇ ਵਿੱਚ ਸ਼ੁਰੂਆਤੀ ਤੌਰ 'ਤੇ ਵੀ ਨੀਮਾਟੋਡ ਦੀ ਸਮੱਸਿਆ ਨਹੀਂ ਆਉਣੀ। ਜੇ ਪਿੱਛੋਂ ਸਮੱਸਿਆ ਆਉਂਦੀ ਹੈਗੀ ਤਾਂ ਤੁਸੀਂ ਪਨੀਰੀ ਹਰੀ ਹੋਣ ਤੋਂ ਬਾਅਦ ਵੀ ਉਹਨਾਂ ਦੋਨਾਂ ਦਾ ਤੁਸੀਂ ਰਲਾ ਕੇ ਕਿੱਲੋ ਕਿੱਲੋ ਛਿੱਟਾ ਦੇ ਸਕਦੇ ਹੋ, ਕਿਉਂਕਿ ਨਿਮਾਟੋਡ ਦੀ ਸਮੱਸਿਆ ਜ਼ਮੀਨਾਂ ਦੇ ਵਿੱਚ ਆਉਂਦੀ ਹੈਗੀ ਆ। ਅਤੇ ਅੱਜ ਨਰਸਰੀ ਦੀ ਗੱਲ ਹੋ ਗਈ, ਹੈ ਨਾ, ਨਦੀਨ ਵੀ ਕੰਟਰੋਲ ਕਰਨੇ ਜ਼ਰੂਰੀ ਹੈਗੇ ਆ, ਮਾੜੀਆਂ ਜ਼ਮੀਨਾਂ ਦੇ ਵਿੱਚ ਖੁਰਾਕੀ ਤੱਤ ਵੀ ਜ਼ਰੂਰੀ ਹੈਗੇ ਆ, ਖਾਦ ਵੀ ਪਾਉਣੀ ਜ਼ਰੂਰੀ ਹੈ। ਮੈਂ ਇਹ ਨਹੀਂ ਕਹਿੰਦਾ ਵੀ ਤਕੜੀਆਂ ਜ਼ਮੀਨਾਂ 'ਚ ਵੀ ਨਾ ਪਾਓ, ਪਰ ਮੈਂ ਆਪਦੇ ਖੇਤ ਦੀ ਸਥਿਤੀ ਦੱਸਦਾ ਵੀ ਸਾਡੇ ਜ਼ਮੀਨਾਂ ਚੰਗੀਆਂ ਹੈਗੀਆਂ ਨੇ। ਸਾਡੇ ਕਿਸਾਨ ਜਿਹੜੇ ਜ਼ਿਆਦਾਤਰ ਜਿਹੜੀਆਂ ਖਾਦ ਖੁਰਾਕ ਘੱਟ ਹੀ ਪਾਉਂਦੇ, ਵੈਸੇ ਹੀ ਪਨੀਰੀ ਦਾ ਛਿੱਟਾ ਦੇ ਦਿੰਦੇ ਆ, ਪਨੀਰੀ ਚੰਗੀ ਤਰ੍ਹਾਂ ਜਰਮੀਨੇਸ਼ਨ ਲੈਂਦੀ ਹੈਗੀ ਆ। ਧੰਨਵਾਦ।